ਡੇਰਾਬੱਸੀ ਦੇ DSP ਬਿਕਰਮ ਸਿੰਘ ਬਰਾੜ ਦੀ ਅਗਵਾਈ ਹੇਠ ਥਾਣਾ ਪੁਲਿਸ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਮਿੱਠੇ ਦੁੱਧ ਅਤੇ ਲੱਡੂਆਂ ਦੇ ਲੰਗਰ ਦੀ ਸੇਵਾ ਨਿਭਾਈ ਗਈ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੱਢੇ ਗਏ ਨਗਰ ਕੀਰਤਨ ਕੱਢਿਆ ਗਿਆ। ਥਾਣੇ ਦੇ ਅੱਗੇ ਪੁਲਿਸ ਵਿਭਾਗ ਵੱਲੋਂ ਲੰਗਰ ਚਲਾਇਆ ਗਿਆ। DSP ਬਿਕਰਮ ਸਿੰਘ ਬਰਾੜ ਵੱਲੋਂ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਪੰਜ ਪਿਆਰਿਆਂ ਸਰੋਪੇ ਭੇਂਟ ਕੀਤੇ ਗਏ ਨੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨਗਰ ਕੀਰਤਨ ਵਿੱਚ ਸ਼ਾਮਿਲ ਹੋਏ ਨੇ। ਪੁਲਿਸ ਵਿਭਾਗ ਦੀ ਸੇਵਾ ਨੂੰ ਦੇਖਦਿਆਂ ਸ਼ਹਿਰ ਵਾਸੀ ਕਾਫੀ ਪ੍ਰਭਾਵਿਤ ਵੀ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਆਪ ਸਭ ਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਤੇ ਉੱਥੇ ਹੀ ਦੂਜੀ ਵਧਾਈ ਇਹ ਹੈ ਕਿ ਅੱਜ ਸਾਨੂੰ ਨਗਰ ਕੀਰਤਨ ਦੇ 25 ਸਾਲ ਪੂਰੇ ਹੋ ਗਏ ਨੇ। ਅੱਜ 25ਵਾਂ ਸਾਲ ਹੈ ਤੇ ਨਗਰ ਕੀਰਤਨ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਸਾਹਿਬ ਤੋਂ ਪਹਾੜੀ ਗੇਟ, ਗੁਰਦੁਆਰਾ ਬੇਬੇ ਨਾਨਕੀ, ਗੁਰਦੁਆਰਾ ਦਿਹਾਤੀ ਸਿੰਘ ਸਭਾ, ਉਸ ਤੋਂ ਬਾਅਦ ਸ਼ਕਤੀ ਨਗਰ ਤੋਂ ਹੁੰਦੇ ਹੋਏ ਗੁਰਦੁਆਰੇ ਤੋਂ ਵਾਪਸੀ ਅਨਾਜ ਮੰਡੀ ਤਹਿਸੀਲ ਰੋਡ ਤੋਂ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਸਾਹਿਬ ਵਿਖੇ ਸਮਾਪਤੀ ਹੋਵੇਗੀ। ਤੇ ਉੱਥੇ ਸਪੈਸ਼ਲ ਆਤਿਸ਼ਬਾਜ਼ੀ ਵਾਲੇ ਆ ਰਹੇ ਨੇ, ਜੋ ਕਿ ਬਹੁਤ ਹੀ ਸੁੰਦਰ ਢੰਗ ਨਾਲ ਆਤਿਸ਼ਬਾਜ਼ੀ ਪੇਸ਼ ਕਰਦੇ ਨੇ। ਤੇ ਆਪ ਸੰਗਤ ਦਾ ਉਤਸ਼ਾਹ ਸਭ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸੰਗਤ ਦੇ ਵਿੱਚ ਉਤਸ਼ਾਹ ਹੈ, ਲੱਖਾਂ ਦੇ ਹਿਸਾਬ ਤੇ ਸੰਗਤ ਦਰਸ਼ਨ ਕਰ ਰਹੀ ਹੈ। ਰਸਤੇ ਵਿੱਚ ਬੇਅੰਤ ਸਟਾਲ, ਜਿਸ ਦੀ ਕੋਈ ਕਮੀ ਨਹੀਂ, ਹਰ ਜਗ੍ਹਾ ਤੇ ਸਟਾਲ, ਹਰ ਗੁਰਦੁਆਰਾ ਸਾਹਿਬ, ਡਾਕਟਰ ਸਾਹਿਬ ਦੇ ਕੈਮਿਸਟ ਦੀ ਦੁਕਾਨਾਂ ਅੱਗੇ ਵੀ ਸਟਾਲ, ਉਸ ਤੋਂ ਬਾਅਦ ਪਾਲ ਢਾਬੇ ਦਾ ਸਟਾਲ, ਬਹੁਤ ਹੀ ਸਟਾਲ, ਬੰਬੇ ਸਵੀਟ ਦਾ ਸਟਾਲ, ਸਾਰੇ ਹੀ ਸਟਾਲ ਤੇ ਐਸੇ ਤਰ੍ਹਾਂ ਸੰਗਤ ਦਾ ਉਤਸ਼ਾਹ ਹੈ। ਤੇ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਆਪਣੀ ਸੇਵਾ ਐਸੇ ਤਰ੍ਹਾਂ ਲੈਂਦੇ ਰਹਿਣ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਅਮਰਪਾਲ ਸਿੰਘ ਜੀ, ਜਿਨ੍ਹਾਂ ਦੀ ਇੰਨੀ ਮਿਹਨਤ ਹੈ ਕਿ ਉਹਨਾਂ ਦੇ ਉਤਸ਼ਾਹ ਕਰਕੇ ਅੱਜ ਆਪਾਂ ਇਹ ਸਾਰਾ ਕੁਝ ਕਰ ਪਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਅਮਰਪਾਲ ਸਿੰਘ ਜੀ, ਉਹਨਾਂ ਦਾ ਬਹੁਤ ਮਹਾਨ ਯੁੱਗ ਹੈ ਤੇ ਇਸ ਤੋਂ ਆਉਣ ਵਾਲੀ ਪਨੀਰੀ ਸਾਡੀ ਸਾਂਭੀ ਜਾ ਰਹੀ ਹੈ। ਸਾਡੇ ਨੇੜੇ ਤੇੜੇ ਏਰੀਏ 'ਚ ਨਸ਼ੇ ਦੀ ਜੋ ਦੇਰ ਹੈ, ਇਸੇ ਕਰਕੇ ਬਹੁਤ ਘੱਟ ਹੈ, ਤਾਂ ਜੋ ਸਾਡੇ ਛੋਟੇ ਛੋਟੇ ਬੱਚੇ ਵੀ ਸੇਵਾ 'ਚ ਲੱਗੇ ਰਹਿੰਦੇ ਨੇ। ਇਹ ਉਤਸ਼ਾਹ ਇੱਕ ਦਿਨ ਦਾ ਨਹੀਂ, ਅੱਜ ਤੋਂ 15 ਦਿਨ ਪਹਿਲਾਂ ਤੋਂ ਪ੍ਰਭਾਤ ਫੇਰੀਆਂ ਆਰੰਭ ਹੁੰਦੀਆਂ ਨੇ, ਉਸੇ ਦਿਨ ਤੋਂ ਸੰਗਤ ਦਾ ਉਤਸ਼ਾਹ ਜੋ ਹੈ ਤੇ ਆਪਾਂ ਇਹ ਪੁਰਬ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਤਰ੍ਹਾਂ ਮਨਾਉਂਦੇ ਹਾਂ। ਹਰ ਸੰਗਤ ਤੁਸੀਂ ਦੇਖੋਗੇ ਬੜੇ ਹੀ ਉਤਸ਼ਾਹ ਤੇ ਚਾਵਾਂ ਨਾਲ ਪੰਜ ਪਿਆਰੇ ਦਮਦਮੀ ਟਕਸਾਲ ਦਰਬਾਰ ਸਾਹਿਬ ਤੋਂ ਜੋ ਪੂਰੀ ਮਰਿਆਦਾ ਵਿੱਚ, ਕਿਤੇ ਰਸਤੇ ਵਿੱਚ ਕੁਝ ਖਾਣਾ ਨਹੀਂ, ਜੇਕਰ ਉਹਨਾਂ ਨੇ ਪਾਣੀ ਵੀ ਪੀਣਾ ਹੈ ਤਾਂ ਉਹਨਾਂ ਦਾ ਸਿੰਘ ਹੱਥ ਸੁੱਚੇ ਕਰਵਾ ਕੇ ਆਪ ਪਵਾਏਗਾ। ਕਿਸੇ ਸੰਗਤ ਤੋਂ ਜੇ ਸਰੋਪਾ ਵੀ ਲੈਣਾ ਹੈ ਤਾਂ ਉਹਨਾਂ ਦਾ ਆਪ ਸਿੰਘ ਸਰੋਪੇ ਦੇਗਾ, ਪੂਰੀ ਮਰਿਆਦਾ ਅਨੁਸਾਰ। ਤੇ ਨਗਰ ਕੀਰਤਨ ਦੇ ਆਰੰਭਤਾ ਵੇਲੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਕੁਲਜੀਤ ਸਿੰਘ ਜੀ ਰੰਧਾਵਾ, ਭੰਖਰਪੁਰ ਤੋਂ ਸਰਦਾਰ ਕੁਲਵੀਰ ਸਿੰਘ ਜੀ, ਉਹ ਸਾਰੇ ਤੇ ਪੰਜ ਪਿਆਰਿਆਂ ਦੀ ਅਗਵਾਈ, ਧੰਨ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਇਹ ਨਗਰ ਕੀਰਤਨ ਆਰੰਭ ਹੈ। ਤੇ ਜੋ ਸਾਡਾ ਜੱਥਾ ਹੈ, ਗੁਰੂ ਹਰਕ੍ਰਿਸ਼ਨ ਸੇਵਕ ਜੱਥੇ ਦੇ ਨਾਮ ਤੋਂ ਅੱਜ ਤੋਂ 25-30 ਸਾਲ ਪਹਿਲਾਂ ਜੋ ਬਣਿਆ ਸੀ, ਉਹ ਐਸੇ ਤਰ੍ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮਿਲਾਪ ਹੋ ਕੇ ਸਾਰੇ ਆਪਾਂ ਰਲ ਕੇ ਇਹ ਕੰਮ ਕਰ ਰਹੇ ਹਾਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਐਸਐਚਓ ਸਾਹਿਬ, ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੇ ਉੱਪਰ ਜੀ ਨਗਰ ਕੀਰਤਨ ਕੱਢਿਆ ਗਿਆ ਜੀ, ਪੁਲਿਸ ਵੱਲੋਂ ਵੀ ਵਿਸ਼ੇਸ਼ ਸੇਵਾ ਨਿਭਾਈ ਗਈ, ਕੀ ਕਹੋਗੇ ਸਰ?
ਪਹਿਲਾਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਸਾਡੇ ਗੁਰੂ ਘਰ ਦੁਆਰਾ ਅੱਜ ਨਗਰ ਕੀਰਤਨ ਕੱਢਿਆ ਗਿਆ, ਹਲਕੇ ਵਿੱਚ ਨਗਰ ਕੀਰਤਨ ਕੱਢਿਆ ਗਿਆ, ਜਿਸ ਵਿੱਚ ਸਾਡੇ ਡੇਰਾਬੱਸੀ ਥਾਣੇ ਵੱਲੋਂ ਲੰਗਰ ਦੀ ਸੇਵਾ ਨਿਭਾਈ ਗਈ। ਤੇ ਮੈਂ ਦੁਬਾਰਾ ਸਭ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਅਤੇ ਉਹਨਾਂ ਦੇ ਦਿੱਤੇ ਸੰਦੇਸ਼ਾਂ ਤੇ ਚੱਲਣ ਦੀ ਸਭ ਨੂੰ ਰਿਕੁਐਸਟ ਕਰਦਾ। Thank you.
ਬਹੁਤ ਹਰਸ਼ੋੱਲਾਸ ਵਾਲਾ ਹੈਗਾ ਦਿਨ ਜੀ, ਕੀ ਕਹੋਗੇ ਜੀ?
ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਆਪਣੇ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀ ਸਮੂਹ ਗੁਰੂ ਨਾਨਕ ਲੇਵਾ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਉਸ ਨਗਰ ਕੀਰਤਨ ਦੇ ਵਿੱਚ ਡੇਰਾਬੱਸੀ ਦੇ ਵਿੱਚ ਵੀ ਅੱਜ ਦੇ ਦਿਨ ਜਿਹੜੇ ਆ ਦੋ ਨਗਰ ਕੀਰਤਨ, ਇੱਕ ਜਿਹੜਾ ਸੈਦਪੁਰਾ ਬੁੰਗਾ ਨਿਹਾਲਗੜ੍ਹ ਸਾਹਿਬ ਤੋਂ ਪ੍ਰਾਰੰਭ ਹੋ ਕੇ ਵਾਇਆ ATS, via ਉਧਰ ਆਪਣੇ ਜਿਹੜਾ ਐਕਸਟੈਂਸ਼ਨ ਦੇ ਵਿੱਚ ਦੀ ਹੁੰਦਾ ਹੋਇਆ ਤੇ ਉਹ ਵੀ ਜਿਹੜਾ ਸ਼ਾਮ ਨੂੰ ਸਮਾਪਤ ਹੋਏਗਾ। ਇਹ ਵੀ ਜਿਹੜਾ ਸਵੇਰੇ ਤਾਂ ਆਪਣੇ 1:30 ਵਜੇ, 2 ਵਜੇ ਨਗਰ ਕੀਰਤਨ ਸ਼ੁਰੂ ਹੋਇਆ ਸੀ, ਇਹ ਵੀ ਬੜੇ ਹਰਸ਼ੋ ਹੁਲਾਸ ਨਾਲ, ਕਿਉਂਕਿ ਦੋਨਾਂ ਦੀ ਆਰੰਭਤਾ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਵੱਲੋਂ ਦੋਵਾਂ ਦੀ ਆਰੰਭਤਾ ਜਿਹੜੀ ਹੈ ਦੋਵੇਂ ਨਗਰ ਕੀਰਤਨ ਦੀ ਕਰਾਈ ਹੈ। ਅੱਜ ਸੰਗਤਾਂ ਦੇ ਵਿੱਚ ਬੜਾ ਹਰਸ਼ੋ ਹੁਲਾਸ ਦੇ ਨਾਲ ਜਿਹੜਾ ਹੈ ਬਾਬੇ ਨਾਨਕ ਦਾ ਜਿਹੜਾ ਲੰਗਰ ਥਾਂ ਥਾਂ, ਜਿਹੜਾ 20 ਰੁਪਏ ਦਾ ਲੰਗਰ ਸੀ, ਅੱਜ ਥਾਂ ਥਾਂ ਚੱਲ ਰਿਹਾ ਹੈ। ਬੜੇ ਲੋਕ ਹਰਸ਼ੋ ਹੁਲਾਸ ਦੇ ਨਾਲ ਜਿਹੜਾ ਗੁਰਪੁਰਬ ਸਾਹਿਬ ਮਨਾ ਰਹੇ ਹੈ। ਔਰ ਜਿਹੜਾ ਇਹ ਲੰਗਰ ਜਿੱਥੇ ਆਪਾਂ ਖੜੇ ਆ, ਇਹ ਵੀ ਸਾਡੇ ਮਾਨਯੋਗ ਸਰਦਾਰ ਕੁਲਜੀਤ ਸਿੰਘ ਜੀ ਜਿਹੜੇ ਰੰਧਾਵਾ MLA ਨੇ, ਉਹਨਾਂ ਦੇ ਰਹਿਨੁਮਾਈ ਹੇਠਾਂ ਜਿਹੜਾ ਹੈ, ਉਹਨਾਂ ਵੱਲੋਂ ਲਗਾਇਆ।
ਤੇ ਕੀ ਕਹੋਗੇ ਜੀ?
ਅੱਜ ਮੈਂ ਗੁਰੂ ਮਹਾਰਾਜ ਜੀ, ਗੁਰੂ ਨਾਨਕ ਜੀ ਦੇ ਪ੍ਰਕਾਸ਼ ਦਿਵਸ ਤੇ ਆਪਣੇ ਵੱਲੋਂ ਤੇ ਆਪਣੇ ਹਲਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਸਮੁੱਚੀ ਆਮ ਪਾਰਟੀ ਵੱਲੋਂ ਤੇ MC ਸਭਾ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਗੁਰੂ ਮਹਾਰਾਜ ਦੇ ਅੱਗੇ ਚਰਨਾਂ 'ਚ ਆਪਾਂ ਬੇਨਤੀ ਕਰਦੇ ਹਾਂ ਕਿ ਐਵੇਂ ਹੀ ਸਾਡੇ ਸ਼ਹਿਰ ਤੇ ਕਿਰਪਾ ਬਣਾਈ ਰੱਖੇ ਤੇ ਆਪਾਂ ਹਰ ਸਾਲ ਐਵੇਂ ਹੀ ਜਿਵੇਂ ਮਹਾਰਾਜ ਦੀ ਕਿਰਪਾ ਨਾਲ ਸੇਵਾ ਕਰਦੇ ਰਹੀਏ। ਔਰ ਹਲਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਦਾ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਉਹਨਾਂ ਦੀ ਵਿਧਾਨ ਸਭਾ ਦੀ ਮੀਟਿੰਗ ਸੀਗੀ, ਉਹਨਾਂ ਨੇ ਸਾਡੀ ਸੇਵਾ ਲਾਈ। ਆਪਾਂ ਇੱਥੇ ਸਾਰੀ ਟੀਮ, MLA ਸਾਹਿਬ ਦੀ ਟੀਮ ਸੇਵਾ ਕਰ ਰਹੀ ਹੈ। ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਧੰਨਵਾਦ।